ਸਾਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਜੋ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਇਹਦੇ ਵਿੱਚ ਆਪਾਂ ਦੱਸਣਾ ਹੈ ਕਿ ਵੀ ਆਪਾਂ ਜੋ ਵੀ ਰੋਜ਼ ਸਬਜ਼ੀਆਂ ਖਾਂਦੇ ਹਾਂ, ਹਰ ਇੱਕ ਸਬਜ਼ੀ ਦਾ ਆਪੋ ਆਪਣਾ ਫੰਕਸ਼ਨ ਹੁੰਦਾ। ਸਬਜ਼ੀ ਕੋਈ ਵੀ ਨਹੀਂ ਮਾੜੀ ਹੁੰਦੀ, ਪਰ ਹੁਣ ਸੀਜ਼ਨ ਤਾਂ ਜਾਂਦਾ ਜਾਂਦਾ ਹੈ। ਮੈਂ ਗੱਲ ਕਰਨ ਲੱਗਾ ਗਾਜਰ ਦੀ। ਜਿਹੜੀ ਗਾਜਰ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਆ। ਗਾਜਰ ਖਾਣ ਦੇ ਬੜੇ ਲਾਭ ਮਿਲਦੇ ਆ, ਚਾਹੇ ਇਹਨੂੰ ਕੱਚੀ ਨੂੰ ਖਾ ਲਓ ਤੇ ਚਾਹੇ ਇਹਨੂੰ ਸਬਜ਼ੀ ਦੇ ਰੂਪ ਦੇ ਵਿੱਚ ਖਾ ਲਓ। ਸਭ ਤੋਂ ਵਧੀਆ ਗਾਜਰ ਹੈ, ਜੇ ਕੱਚੀ ਖਾਧੀ ਜਾਵੇ ਤਾਂ ਸੋਨੇ ਤੇ ਸੁਹਾਗਾ ਹੈ। ਗਾਜਰ ਦੇ ਵਿੱਚ ਵਿਟਾਮਿਨ ਏ ਤੇ ਫਾਈਬਰ ਬਹੁਤ ਜ਼ਿਆਦਾ ਹੁੰਦਾ ਜੀ, ਤੇ ਵਿਟਾਮਿਨ ਏ ਦੀ ਆਪਾਂ ਨੂੰ ਹਰ ਇੱਕ ਨੂੰ ਇਹਦੀ ਲੋੜ ਰਹਿੰਦੀ ਹੈ। ਜੇਕਰ ਆਪਾਂ ਡੇਲੀ ਆਪਣੇ ਖਾਣੇ ਦੇ ਵਿੱਚ ਕੱਚੀ ਜਾਂ ਸਲਾਦ ਦੇ ਤੌਰ ਤੇ ਗਾਜਰ ਲੈਂਦੇ ਹਾਂ, ਤਾਂ ਜਿਹੜਾ ਸਭ ਤੋਂ ਨਾਮੁਰਾਦ ਬਿਮਾਰੀ ਹੈ ਨਾ ਕੈਂਸਰ, ਜੋ ਮਾਲਵੇ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਵਧਿਆ ਹੋਇਆ ਹੈ, ਕੈਂਸਰ ਹੋਣ ਦਾ ਖਤਰਾ ਬਹੁਤ ਹੱਦ ਤੱਕ ਘਟ ਜਾਂਦਾ ਹੈ ਜੇ ਅਸੀਂ ਡੇਲੀ ਕੱਚੀ ਜਾਂ ਸਲਾਦ ਰੋਟੀ ਦੇ ਨਾਲ, ਭੋਜਨ ਦੇ ਨਾਲ ਗਾਜਰ ਦਾ ਸਲਾਦ ਖਾਈਏ, ਤਾਂ ਉਸ ਦੇ ਨਾਲ ਕੈਂਸਰ ਹੋਣ ਦਾ ਖਤਰਾ ਬਹੁਤ ਘੱਟ ਜਾਂਦਾ ਹੈ। ਗਾਜਰ ਪੇਟ ਦੀਆਂ ਬਿਮਾਰੀਆਂ ਵਾਸਤੇ ਇੱਕ ਰਾਮਬਾਣ ਹੈ, ਰਾਮਬਾਣ। ਹਰੇਕ ਰਿਸ਼ੀ ਮੁਨੀ ਨੇ, ਆਯੁਰਵੈਦਿਕ ਨੇ ਤਾਂ ਗਾਜਰ ਨੂੰ ਬਹੁਤ ਉੱਚਾ ਦਰਜਾ ਦਿੱਤਾ ਹੈ ਕਿ ਪੇਟ ਦੀਆਂ ਜਿੰਨੀਆਂ ਵੀ ਬਿਮਾਰੀਆਂ, ਅੰਤੜੀਆਂ ਦੀ ਸੋਜਸ਼ ਹੈ, ਕੁਛ ਵੀ ਹੈ, ਆਪਾਂ ਕਹਿ ਦਿੰਦੇ ਹਾਂ ਵੀ ਕਈਆਂ ਦੇ ਅੰਦਰ ਫੋੜੇ ਜਿਹੇ ਹੋ ਗਏ, ਹਨਾ, ਤੇ ਆਪਾਂ ਇੰਡੋਸਕੋਪੀ ਕਰਾਉਂਦੇ ਹਾਂ, ਉਹਦੇ ਰਾਹੀਂ ਫਿਰ ਆਪਾਂ ਨੂੰ ਪਤਾ ਲੱਗਦਾ ਹੈ। ਉਹਦੇ ਵਾਸਤੇ ਵੀ ਇਹ ਰਾਮਬਾਣ ਹੈ। ਤੇ ਗਾਜਰ ਸਾਡੀ ਸਕਿਨ ਲਈ ਬਹੁਤ ਲਾਭਦਾਇਕ ਹੈ। ਇਹਦੇ ਵਿੱਚ ਐਂਟੀ ਏਜਿੰਗ ਹੁੰਦਾ ਜੋ ਸਕਿਨ ਨੂੰ ਗਲੋ ਦਿੰਦਾ। ਉਮਰ ਦੇ ਮੁਤਾਬਕ ਛੋਟੀ ਉਮਰ 'ਚ ਜਾਂ 35-40 ਸਾਲ ਤੋਂ ਥੱਲੇ ਵਾਲਾ ਜੇ ਖਾਂਦਾ ਹੈ ਤਾਂ ਉਹਦੇ ਚਿਹਰੇ ਤੇ ਬੜੀ ਗਲੋ, ਲਾਲੀ ਆ ਜਾਂਦੀ ਹੈ। ਸਕਿਨ ਤਾਂ ਚਾਹੇ 60 ਸਾਲ ਦਾ, 70 ਸਾਲ ਦਾ, ਉਹਦੀ ਵੀ ਸਕਿਨ 'ਚ ਫਰਕ ਪੈਂਦਾ, ਪਰ ਉਮਰ ਦੇ ਮੁਤਾਬਕ ਖਾਣ ਵਾਲੇ ਤੇ ਤਾਂ ਬੜੀ ਗਲੋ ਆਉਂਦੀ ਹੈ, ਗੱਲ੍ਹਾਂ ਤੇ ਲਾਲੀ ਜਿਹੀ ਆਉਣ ਲੱਗ ਪੈਂਦੀ ਹੈ। ਇਸ ਲਈ ਗਾਜਰ ਜ਼ਰੂਰ ਖਾਣੀ ਚਾਹੀਦੀ ਹੈ। ਤੇ ਗਾਜਰ ਖਾਣ ਨਾਲ ਜਿਹੜੀ ਸਾਡੀ ਪਾਚਨ ਸ਼ਕਤੀ ਆ, ਉਹ ਬਹੁਤ ਵੱਧਦੀ ਹੈ।
ਤੇ ਜਿਹੜਾ ਸਾਡਾ HB ਹੈ, ਹੋਮਿਓਗਲੋਬਿਨ HB ਵਿੱਚ ਵੀ ਬਹੁਤ ਵਾਧਾ ਹੁੰਦਾ ਹੈ। ਆਪਾਂ ਕਹਿ ਦਿੰਦੇ ਖੂਨ, ਡਾਕਟਰ HB ਕਹਿ ਦਿੰਦੇ, ਹੋਮਿਓਗਲੋਬਿਨ। ਜੇਕਰ ਅਸੀਂ ਡੇਲੀ ਗਾਜਰ ਖਾਂਦੇ ਹਾਂ ਨਾ, ਤਾਂ ਉਹਦੇ ਨਾਲ ਸਾਡਾ ਖੂਨ ਬਹੁਤ ਜ਼ਿਆਦਾ ਵੱਧਦਾ। ਜੇ ਕਿਸੇ ਵਿੱਚ ਖੂਨ ਦੀ ਕਮੀ ਹੋਵੇ ਤਾਂ ਗਾਜਰ ਜ਼ਰੂਰ ਛਕਿਆ ਕਰੋ। ਸੋ ਜਿੰਨਾ ਕੁ ਦਾਸ ਨੂੰ ਪਤਾ ਸੀ, ਓਨਾ ਕੁ ਤੁਹਾਡੇ ਨਾਲ ਇਹ ਨੁਕਤਾ ਸਾਂਝਾ ਕੀਤਾ। ਸੋ ਮੈਂ ਬੇਨਤੀ ਕਰੂੰਗਾ ਕਿ ਗਾਜਰ ਜ਼ਰੂਰ ਖਾਇਆ ਕਰੋ, ਚਾਹੇ ਕੱਚੀ ਖਾ ਲਿਆ ਕਰੋ, ਚਾਹੇ ਸਲਾਦ ਬਣਾ ਕੇ ਖਾ ਲਿਆ ਕਰੋ ਤੇ ਜਾਂ ਸਬਜ਼ੀ ਬਣਾ ਕੇ ਖਾ ਲਿਆ ਕਰੋ, ਜ਼ਰੂਰ ਖਾਣੀ ਚਾਹੀਦੀ ਹੈ। ਸੋ ਜਿਨ੍ਹਾਂ ਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਜਾਂ ਜਿਨ੍ਹਾਂ ਤੱਕ ਇਹ ਮੇਰੀ ਵੀਡੀਓ ਪਹੁੰਚੀ ਹੈ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਕਿਸੇ ਨਾ ਕਿਸੇ ਨੇ ਜਦੋਂ ਇਹ ਵੀਡੀਓ ਜਿਸ ਕੋਲੇ ਵੀ ਜਾਊਗੀ, ਉਹ ਵੀਡੀਓ ਨੂੰ ਦੇਖ ਕੇ ਗਾਜਰ ਨੂੰ ਆਪਣੇ ਖਾਣੇ ਦੇ ਵਿੱਚ ਸ਼ਾਮਲ ਕਰੂਗਾ ਤਾਂ ਉਸ ਦਾ ਬਹੁਤ ਭਲਾ ਹੋਊਗਾ, ਉਸ ਨੂੰ ਬਹੁਤ ਲਾਭ ਮਿਲੂਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।